ਜੋ ਮਰੀਜ਼ ਆ ਦੋ
ਭੈਣਾਂ ਦਾ ਵੀ ਇੱਥੇ ਬਹੁਤ ਵੱਡਾ ਯੋਗਦਾਨ ਹੈ ਇਸ ਪ੍ਰੋਗਰਾਮ ਨੂੰ ਇੱਥੋਂ ਤੱਕ ਲਿਆਉਣ ਲਈ। ਸਿਵਲ ਹਸਪਤਾਲ ਨੂੰ ਜਾਂਦੀ ਸੜਕ ਹੋਵੇ ਔਰ ਪੈਦਲ ਵੀ ਨਾ ਲੰਘਿਆ ਜਾਵੇ, ਕਮਾਲ ਦੀ ਗੱਲ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਅਜਿਹਾ ਪਹਿਲਾ ਹਸਪਤਾਲ ਹੋਊਗਾ। ਪੰਜਾਬ ਸਰਕਾਰ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਕਤਸਰ ਪ੍ਰਸ਼ਾਸਨ ਮੁਰਦਾਬਾਦ! ਮੁਕਤਸਰ ਪ੍ਰਸ਼ਾਸਨ ਮੁਰਦਾਬਾਦ! ਮੁਕਤਸਰ ਪ੍ਰਸ਼ਾਸਨ ਮੁਰਦਾਬਾਦ! ਮੁਕਤਸਰ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਕਤਸਰ ਪ੍ਰਸ਼ਾਸਨ ਮੁਰਦਾਬਾਦ! ਮੁਕਤਸਰ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ। ਸਾਨੂੰ ਰੋਕਿਆ। ਇੱਕ ਮਿੰਟ ਅਨੁਰਾਗ ਜੀ, ਅਨੁਰਾਗ ਜੀ, ਅਸੀਂ ਕੋਈ ਅਸੀਂ ਕੋਈ ਆਪਦਾ ਜ਼ਾਤੀ ਮੁੱਦਾ ਲੈ ਕੇ ਨਹੀਂ ਆਏ। ਸਗੜ ਸਰਕਾਰੀ ਹਸਪੀਟਲ ਨੂੰ ਸੜਕ ਜਾਂਦੀ ਹੈ, ਲੋਕ ਦੁਖੀ ਹੈ, ਲੋਕ।
ਹਸਪੀਟਲ ਦੀ ਅਸੀਂ ਕਰ ਚੁੱਕੇ ਹਾਂ ਮੀਟਿੰਗ, ਤੁਹਾਡੇ ਧਿਆਨ ਚ ਲਿਆ ਰਿਹਾ। ਠੀਕ ਹੈ। ਤੇ A D C D ਬੈਠੇ ਨੇ, ਇਹਨਾਂ ਨੂੰ ਅਸੀਂ ਇੰਚਾਰਜ ਲਾਇਆ। ਮਾਘੀ ਦਾ ਮੇਲਾ ਆ ਰਿਹਾ ਹੈ।
ਬਿਲਕੁਲ।
ਖਡੂਜਣਾ ਰੋਡ ਤੇ ਤੁਹਾਡੀ ਸਿਵਲ ਹਸਪੀਟਲ ਦੀ ਰੋਡ, ਦੋਨੋਂ ਪ੍ਰਾਇਓਰਟੀ ਤੇ ਨੇ। ਇਹ ਕੰਮ ਕਰ ਰਹੇ ਨੇ ਆਲਰੇਡੀ। A D C D ਸਾਹਿਬ, ਦੱਸੋ ਕੀ ਕਰ ਲਿਆ ਆਪਾਂ ਹੁਣ ਤੱਕ?
ਹਾਂ, ਮੈਂ ਅਹ, ਸਰ ਅਹ, ਤੁਹਾਡੇ ਦਿਸ਼ਾ ਨਿਰਦੇਸ਼ ਨਾਲ ਹੀ ਮੈਂ ਪਿਛਲੇ ਸ਼ਨੀਵਾਰ ਇੱਥੇ ਗਿਆ ਸੀਗਾ ਸਿਵਲ ਹਸਪੀਟਲ। ਮੈਂ ਖੁਦ ਮੌਕਾ ਉਦੋਂ ਦੇਖਿਆ ਸੀ ਜੋ ਧਿਆਨ ਚ ਆਇਆ। ਫਿਰ ਮੈਂ ਸਰ ਨਾਲ ਵੀ ਗੱਲ ਕੀਤੀ, ਉਸ ਤੋਂ ਬਾਅਦ ਸਾਡੀ ਮੀਟਿੰਗ ਹੋਈ। ਮੈਂ ਪਿਛਲੇ ਦੋ ਦਿਨਾਂ ਦੇ ਵਿੱਚ ਅੱਜ ਸੁਬਾਹ ਵੀ ਉੱਥੇ ਗਿਆ ਵਾਂ। ਅਸੀਂ ਸਰ ਨਾਲ ਪਹਿਲਾਂ ਤੇ ਉੱਥੇ ਅਹ, ਜਿਹੜਾ ਸੀਵਰੇਜ ਹੈ, ਸੀਵਰੇਜ ਪਾਈਪਲਾਈਨ ਜਿਹੜੀ ਹੈ, ਤੁਹਾਨੂੰ ਪਤਾ ਹੋਏਗਾ ਕਿ ਮੇਨ ਸੀਵਰੇਜ ਜਿਹੜੀ ਹੈ ਉਹ ਅਸੀਂ ਉਹ ਠੀਕ ਸਾਫ਼ ਕਰਵਾ ਰਹੇ ਹਾਂ। ਉਸ ਤੋਂ ਬਾਅਦ ਜਿਹੜੀ ਛੋਟੀ ਲਾਈਨ ਹੈ ਉਹ ਵੀ ਕਰਵਾਈ ਹੈ। ਉਹਦੇ ਚ ਸਾਨੂੰ ਸ਼ੁੱਕਰਵਾਰ ਇੱਕ ਵਾਟਰ ਸਪਲਾਈ ਦੀ ਜਿਹੜੀ ਲੀਕੇਜ ਹੈ ਉਹ ਡਿਟੈਕਟ ਹੋਈ ਸੀ, ਜਿਹੜੀ ਕਿ ਅਸੀਂ ਉਹ ਠੀਕ ਕਰਵਾਈ ਹੈ। ਹੁਣ ਅਹ, ਮੰਡੀ ਬੋਰਡ ਵਾਲੇ ਐਕਸੀਅਨ ਨਾਲ ਗੱਲ ਹੋਈ ਹੈ, ਜੋ ਤੁਸੀਂ ਇਹ ਗੱਲ ਦੱਸ ਰਹੇ ਹੋ ਵੀ ਪਤਾ ਨਹੀਂ ਚੱਲ ਰਿਹਾ ਕਿ ਕਿੰਨੇ ਕੰਮ ਕਰਵਾਉਣਾ। ਮੇਰੀ ਐਕਸੀਅਨ ਹਸਪੀਟਲ ਐਸਐਮਓ ਨਾਲ ਵੀ ਗੱਲ ਹੋਈ ਸੀ, ਉਹਨਾਂ ਵੱਲੋਂ ਕਿਹਾ ਗਿਆ ਸੀ ਕਮੇਟੀ ਨੇ ਕਰਵਾਈ ਹੈ ਤੇ ਈਓ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਨਹੀਂ, ਅਸੀਂ ਨਹੀਂ ਕਰਵਾਈ ਹੈ। ਫਿਰ ਮੰਡੀ ਐਕਸੀਅਨ ਮੰਡੀ ਬੋਰਡ ਨਾਲ ਮੇਰੀ ਗੱਲ ਹੋਈ ਹੈ, ਅੱਜ ਉਹ ਹੁਣ ਇਸ ਤੋਂ ਬਾਅਦ ਫਿਰ ਮੈਂ ਚੱਲਾਂ ਉੱਥੇ। ਅਸੀਂ ਉਹ ਅੱਜ ਕੰਪਲੀਟ ਹੋ ਜਾਣਾ ਕੰਮ ਸਾਡਾ ਦੁਪਹਿਰ ਤੋਂ ਬਾਅਦ। ਉਸ ਤੋਂ ਬਾਅਦ ਅਸੀਂ ਮੰਡੀ ਬੋਰਡ ਵਾਲਿਆਂ ਵੱਲੋਂ ਇਹਦਾ ਐਸਟੀਮੇਟ ਲਗਵਾਉਣਾ। ਉਹਦਾ ਐਸਟੀਮੇਟ ਲਗਵਾ ਕੇ ਕੱਲ ਤੱਕ ਅਸੀਂ ਉਹਦਾ ਸਾਰਾ ਕਿੰਨੇ ਪੈਸੇ ਖਰਚ ਹੋਣੇ ਉਹ ਸਾਰਾ ਦੇਖ ਕੇ ਫਿਰ ਅਸੀਂ D C ਸਾਹਿਬ ਨਾਲ ਇਹ ਮੀਟਿੰਗ ਕਰਕੇ ਮੰਡੀ ਬੋਰਡ ਨੂੰ ਜਾਂ ਕਿੱਥੋਂ ਪੈਸੇ ਅਰੇਂਜ ਕਰਨੇ ਉਹ ਕਰਕੇ ਅਸੀਂ ਕੰਮ ਕਰਵਾਵਾਂਗੇ, ਪ੍ਰਾਇੋਰਟੀ ਤੇ ਕਰਾਂਗੇ।
ਮਤਲਬ ਮਹੀਨੇ ਚ ਹੋ ਜੂ ਜੀ?
ਮੇਲੇ ਤੋਂ ਪਹਿਲਾਂ।
ਅਸੀਂ ਅਸੀਂ ਇਹ ਪ੍ਰਾਇੋਰਟੀ ਤੇ ਕੰਮ ਕਰਾਂਗੇ, ਜਿਵੇਂ ਸਰ ਨੇ ਦੱਸਿਆ ਕਿ ਮਾਘੀ ਮੇਲੇ ਕਰਕੇ।
ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਕਿ ਤੁਹਾਡੀ ਪ੍ਰੋਬਲਮ ਜੈਨੂਇਨ ਹੈ, ਪਹਿਲੀ ਗੱਲ ਬਹੁਤ ਜੈਨੂਇਨ ਪ੍ਰੋਬਲਮ ਹੈ।
ਬਹੁਤ ਜੈਨੂਇਨ ਹੈ।
ਦੋ ਪ੍ਰੋਬਲਮਾਂ ਜੈਨੂਇਨ ਨੇ ਸ਼ਹਿਰ ਦੀਆਂ, ਮੇਰੇ ਧਿਆਨ 'ਚ ਨੇ।
ਜੀ।
ਅਸੀਂ ਪਹਿਲਾਂ ਹੀ ਐਕਸ਼ਨ ਲੈ ਰਹੇ ਹਾਂ, ਭੇਜਾਂਗੇ ਕੇਸ ਬਣਾ ਕੇ ਇਹਦਾ। ਫੰਡ ਤਾਂ ਉੱਪਰੋਂ ਹੀ ਆਣੇ ਆ, ਮੇਰੇ ਕੋਲ ਤਾਂ ਫੰਡ ਹੈ ਨਹੀਂ।
ਕੋਈ ਨਹੀਂ, ਮੈਂ
ਕੇਸ ਅਸੀਂ ਭੇਜ ਦਾਂਗੇ।
ਸਾਡੇ ਲਈ ਤਾਂ ਤੁਸੀਂ ਸਰਕਾਰ ਹੋ ਜੀ।
ਨਹੀਂ ਨਹੀਂ, ਤੁਸੀਂ ਤਾਂ ਮੇਰੇ ਕੋਲ ਆਏ ਹੋ, ਠੀਕ ਆਏ ਹੋ, ਮੈਂ ਤਾਂ ਗਲਤ ਨਹੀਂ ਕਰ ਰਿਹਾ, ਗਲਤ ਆਏ ਹੋ, ਠੀਕ ਆਏ ਹੋ, ਮੈਂ ਹੀ ਭੇਜਣਾ ਉੱਪਰ ਤੇ ਅਸੀਂ ਫੋਲੋ ਵੀ ਕਰਾਂਗੇ, ਐਮਐਲਏ ਸਾਹਿਬ ਦਾ ਸਪੋਰਟ ਵੀ ਲਵਾਂਗੇ ਜਿੱਥੇ ਕਹਿਣ ਦੀ ਲੋੜ ਪਏਗੀ। ਮੇਰੀ ਪ੍ਰਾਇੋਰਟੀਆਂ ਦੋ ਸੜਕਾਂ ਨੇ, ਇੱਕ ਇਹ ਵਾਲੀ ਸੜਕ ਤੇ ਇੱਕ ਬੜਲੇ ਰੋਡ, ਦੋਨੋਂ ਇਸੀ ਕਰਾਂਗੇ ਪ੍ਰਾਇੋਰਟੀ ਤੇ। ਇਹ ਮੇਰੀ ਆਪਣੀ ਪ੍ਰਾਇੋਰਟੀ ਹੈ।
ਜੀ, ਉਧਰ ਵੀ ਹਨੂਮਾਨ ਜੀ ਦਾ ਮੰਦਿਰ ਆ, ਪੀਰਖਾਨਾ ਬਹੁਤ ਬੁਰਾ।
ਹਾਂ, ਉਹ ਵੀ ਕਰ।